ਹਾਂਜੀ, ਕੀ ਨਾਮ ਤੁਹਾਡਾ?
ਪਰਮਜੀਤ ਸਿੰਘ ਜੀ।
ਕਿੱਥੇ ਰਹਿੰਦੇ ਹੋ?
ਆ ਪਿੰਡ ਰਾਜਾ ਜੀ।
ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਜਿਹੜੀ ਕੱਲ੍ਹ ਹੋਈ ਆ, ਉਹ ਇੱਦਾਂ ਵਾ ਵੀ ਇਹ ਮੋਹਤਬਾਰ ਵੀ ਮੇਰੀ ਘਰ ਦੀ ਜਿਹੜੀ ਆ, 17 ਤਰੀਕ ਨੂੰ ਮੈਂ ਜੇਲ੍ਹ 'ਚ ਆਉਣਾ, ਮੈਂ ਕਿਸੇ ਕੇਸ ਦੇ ਵਿੱਚ ਅੰਦਰ ਸਾਂ ਅਤੇ ਆਪਣਾ 13 12 ਨੂੰ 17 ਨੂੰ ਮੈਂ ਘਰ ਆਉਣਾ, 13 ਨੂੰ, ਅਤੇ ਮੇਰੇ ਘਰ ਆਉਣ ਤੋਂ ਪਹਿਲਾਂ ਹੀ ਉਹ ਹੈ ਨਹੀਂ ਸੀ, ਘਰ ਮੌਜੂਦ ਨਹੀਂ ਸੀ। ਅਤੇ ਮੈਂ ਇਹਦੀ ਭੈਣ ਤਾਏ ਦੀ ਧੀ ਆ, ਉਹਨੂੰ ਪੁੱਛਿਆ ਤਾਂ ਉਹਨੇ ਆਪਣੇ ਮਾਪਿਆਂ ਦੇ ਮਾਤਾ ਪਿਤਾ ਦੇ ਨਾਲ ਪੇਕੇ ਚਲ ਗਈ ਆ। ਅਤੇ ਉਹਨਾਂ ਵੀ ਅਸੀਂ ਫਿਰ ਥਾਣੇ ਇੱਥੇ ਲਿਖਾਇਆ ਸੀ, ਆਪਣੇ ਪਿੰਡ ਰਾਜਾ ਤਾਲ ਚੌਂਕੀ ਅਸੀਂ ਦਰਖਾਸਤ ਵੀ ਦਿੱਤੀ ਸਾਰਾ ਕੁਝ ਲਿਖ ਕੇ, ਜੋ ਹਾਈ ਕੋਰਟ ਦਾ ਸਾਡੇ ਕੋਲ ਮੈਟਰ ਆ, ਕਾਪੀ ਨਾਲ ਲਾਈ ਆ। ਫਿਰ ਇਹਨਾਂ ਭਾਜੀ ਹੁਣਾਂ ਨਾਲ ਗੱਲ ਕੀਤੀ, ਆਂਦਾ ਵੀ ਕੋਈ ਨਹੀਂ ਆਪਾਂ ਰਿਸ਼ਤੇਦਾਰ ਆ, ਉਹਨਾਂ ਨਾਲ ਬਹਿ ਕੇ ਵਿਚਾਰ ਕਰ ਲੈਂਦੇ ਹਾਂ, ਪਿੰਡ ਦਾ ਕੋਈ ਮੋਹਤਬਾਰ ਵਿਅਕਤੀ ਲੈ ਕੇ। ਅਤੇ ਅਸੀਂ ਮੂਲੇ ਚੱਕ ਇਹ ਆਪਣੇ ਮੋਹਤਬਾਰ ਵਿਅਕਤੀ ਨੇ, ਇਹਨਾਂ ਆਖਿਆ ਚੱਲ ਮੂਲੇ ਚੱਕ ਆਪਾਂ ਕਿਸੇ ਮੋਹਤਬਾਰ ਵਿਅਕਤੀ ਦੇ ਘਰ ਬਹਿ ਕੇ ਉਹਨਾਂ ਨੂੰ ਸੱਦ ਕੇ ਅਤੇ ਮਸਲਾ ਹੱਲ ਕਰਦੇ ਹਾਂ। ਅਤੇ ਸਰਪੰਚ ਘਰ ਮੌਜੂਦ ਨਹੀਂ ਸੀ, ਉਹ ਉਹਨੇ ਆਖਿਆ ਮੈਂ ਆ ਜਾਣਾ, ਕੋਈ ਡੇਢ ਕੁ ਘੰਟੇ ਬਾਅਦ ਆਇਆ ਵਾ। ਜਦੋਂ ਉਹਦੇ ਨਾਲ ਗੱਲਬਾਤ, ਉਹਨੇ ਆਖਿਆ ਵੀ ਚੌਹਾਂ ਕੁ ਦਿਨਾਂ ਨੂੰ ਟਾਈਮ ਬਣਾ ਕੇ ਤੈਨੂੰ ਦੱਸ ਦਿਆਂਗੇ। ਉਹਦੇ ਘਰੋਂ ਨਿਕਲਿਆ ਅਤੇ ਰਸਤਾ ਰੋਕੀ ਖੜ੍ਹੇ ਸੀ, ਇਹਨਾਂ ਸਾਡੀ ਗੱਡੀ ਡੱਕ ਕੇ ਉਸ ਤੋਂ ਖਿੱਚ ਕੇ ਮੈਨੂੰ ਮੇਰੀ ਮਾਰ ਕਟਾਈ ਕਰਨੀ ਸ਼ੁਰੂ ਕਰ ਦਿੱਤੀ। ਆਹ ਵੇਖੋ ਕਮੀਜ਼ ਵੀ ਪੱਟ।
ਕੌਣ ਕੌਣ ਸੀ?
ਹਾਂਜੀ, ਇੱਕ ਸਹੁਰਾ ਮੇਰਾ ਅਤੇ ਬਾਕੀ ਅਣਪਛਾਤੀ ਵਿਅਕਤੀ ਜਿਨ੍ਹਾਂ ਨੂੰ ਮੈਂ ਪਛਾਣਦਾ ਨਹੀਂ ਆ।
ਕੌਣ ਕੌਣ?
ਕੀ ਨਾਮ ਸਹੁਰੇ ਤੁਹਾਡੇ ਦਾ?
ਇਹ ਵੇਦ ਪ੍ਰਕਾਸ਼ ਸਿੰਘ ਜੀ, ਇਹ ਮੂਲਾ ਚੱਕ।
ਕਿੱਥੋਂ ਦੇ ਰਹਿਣ ਵਾਲੇ?
ਕਿੱਦਾਂ
ਤੇ ਫਿਰ ਕੀ ਗੱਲ ਹੋਈ?
ਹਾਂਜੀ, ਇਹ 3 ਵਜੇ ਦੇ ਕਰੀਬ ਕੱਲ੍ਹ ਗੱਲ ਹੋਈ ਹੈ।
ਕਿੱਦਾਂ ਪੰਜਾਬ ਬਚਾਈ ਆਪਣੀ? ਕਿੱਦਾਂ ਫਿਰ ਪੰਜਾਬ ਬਚਾਈ ਤੁਸੀਂ?
ਇਹਨਾਂ ਨੇ ਭਾਜੀ ਨੇ ਇੱਕ ਇਹ ਤੇ ਇੱਕ ਨਾਲ ਹੋਰ ਮੋਹਤਬਰ ਵਿਅਕਤੀ ਸੀ, ਇਹਨਾਂ ਬੜੇ ਜ਼ੋਰ ਦੇ ਨਾਲ ਡੱਕ ਡੁੱਕ ਕੇ ਅਤੇ ਉੱਥੋਂ ਫਿਰ ਪਰ ਉਹ ਮੈਨੂੰ ਧੂ ਕੇ ਆਪਣੀ ਗੱਡੀ 'ਚ ਲੱਦ ਕੇ ਅਤੇ ਲੈ ਗਏ, ਆਂਦੇ ਵੀ ਇਹਨੂੰ ਹੋਰ ਅਣਪਛਾਤੀ ਜਗ੍ਹਾ 'ਤੇ ਖੜ੍ਹਨਾ ਵਾ। ਪਰ ਜਦੋਂ ਇਹਨਾਂ ਗੱਡੀ ਖਿੱਚੀ ਦਵਾ ਦਵ ਥਾਣੇ ਵੱਲ ਨੂੰ, ਫਿਰ ਉਹ ਦਵਾ ਦਵ ਉਹਨਾਂ ਵੀ ਸਮਝ ਗਏ ਕਿ ਸ਼ਾਇਦ ਸਾਡੇ 'ਤੇ ਕੋਈ ਕਾਰਵਾਈ ਨਾ ਉਲਟ ਹੋ ਜਾਵੇ। ਫਿਰ ਇਹ ਕੀਮਾ ਵਾਲੇ ਗੇਟ ਲੈ ਗਏ ਨੇ ਆਪ ਗੱਡੀ 'ਤੇ ਲੱਦ ਕੇ, ਥਾਣਾ ਕੀਮਾ ਵਾਲੇ ਗੇਟ। ਉੱਥੇ ਇੱਕ ਬੰਦਾ ਮੈਨੂੰ ਇਸ ਤਰ੍ਹਾਂ ਬਾਹੋਂ ਫੜੀ ਜਾਂਦਾ, ਨਾਲ ਸਾਰੇ ਉਹ 4-5 ਵਿਅਕਤੀ ਨਾਲ ਹੀ ਨੇ। ਉੱਥੇ ਸਰਕਾਰੀ ਕੈਮਰੇ ਲੱਗੇ ਜੀ, ਉਹ ਸਭ ਕੁਝ ਸਾਹਮਣੇ ਆ ਜਾਣਾ।
ਤੁਹਾਨੂੰ ਕਿਡਨੈਪ ਕਰਕੇ ਲੈ ਗਏ?
ਹਾਂਜੀ, ਕੰਡੈਪ ਕਰਕੇ ਇਹਨਾਂ ਨੂੰ ਉੱਥੇ ਜਾ ਕੇ ਮੁੜ ਕੇ ਫਿਰ ਇਹਨਾਂ ਨੇ ਆਂਦੇ ਵੀ ਇੱਥੇ ਪਰਚਾ ਪਾਓ ਪਿਸਤੌਲ ਪਾ ਕੇ।
ਇਸ
ਪਰ ਉਹਨਾਂ ਆਖਿਆ ਜਿਹੜੀ ਅਸੀਂ ਗੱਲਬਾਤ ਅਸਲੀ ਆ ਤੇ ਉਹ ਸੁਣਾਂਗੇ ਅਤੇ ਅਸੀਂ ਇਹਦਾ ਮੁਲਾਜ਼ਾ ਵੀ ਕਰਾਵਾਂਗੇ ਅਤੇ ਜਿਹੜੀ ਬਣਦੀ ਕਾਰਵਾਈ ਦੋਵਾਂ ਧਿਰਾਂ 'ਤੇ ਕੀਤੀ ਜਾਊ। ਅਤੇ ਇਹਨਾਂ ਨੂੰ ਵੀ ਕੋਈ ਹੱਕ ਨਹੀਂ ਗਾ ਕਾਨੂੰਨ ਨੂੰ ਹੱਥ 'ਚ ਲੈਣਾ। ਜੇ ਸਾਡੀ ਗਲਤੀ ਸਾਨੂੰ ਉੱਥੇ ਘੇਰ ਛੱਡਦੇ, ਗੱਡੀ ਰੋਕ ਛੱਡਦੇ, ਪੁਲਿਸ ਨੂੰ ਫੋਨ ਕਰਨ ਦਾ ਇਹਨਾਂ ਦਾ ਹੱਕ ਸੀ। ਸਾਨੂੰ ਗੱਡੀ 'ਚ ਲਿਜਾ ਮੈਨੂੰ ਲੱਦ ਕੇ ਲੈ ਜਾਣ ਦਾ ਕਿਡਨੈਪ ਕਰਕੇ ਇਹਨਾਂ ਦਾ ਕੋਈ ਵੀ ਕਾਨੂੰਨ ਨੂੰ ਹੱਥ ਲੈਣਾ ਕਿਸੇ ਦਾ ਵੀ ਇਹੋ ਜਿਹਾ ਬਣਦਾ ਨਹੀਂ ਗਾ। ਇਹ ਕੰਮ ਹੈ ਪੁਲਿਸ ਦੇ।
ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦਾ ਵਾਂ ਵੀ ਮੇਰੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ। ਜੋ ਮੇਰੀ ਕੱਲ੍ਹ ਇਹਨਾਂ ਬੇਇੱਜ਼ਤੀ ਕੀਤੀ ਆ, ਮੇਰੇ ਕੇਸਾਂ ਦੀ ਕੀਤੀ ਆ, ਮੇਰੀ ਪੱਗ ਇਹਨਾਂ ਦੇ ਕੋਲ ਆ, ਮੇਰਾ ਫੋਨ ਇਹਨਾਂ ਦੇ ਕੋਲ ਆ, ਅਤੇ ਸਾਡਾ ਇਨਸਾਫ ਇਹਨਾਂ 'ਤੇ ਬਣਦੀ ਕਾਰਵਾਈ ਸਾਰੇ ਬੰਦਿਆਂ 'ਤੇ ਕੀਤੀ ਜਾਵੇ। ਇਹ CCTV ਕੈਮਰੇ ਜਿਹੜੇ ਥਾਣੇ ਲੱਗੇ ਉਥੋਂ ਫੋਟੋ 'ਚ ਲਈ ਜਾਵੇ ਕਿਹੜੇ ਕਿਹੜੇ ਬੰਦੇ ਨੇ ਉਹ ਨਾਲ ਮੌਜੂਦ ਨੇ ਸਾਰੇ। ਹਾਂਜੀ, ਅਤੇ ਜਿਹੜੀ ਪਹਿਲੋਂ ਮੇਰੀ ਭੈਣ ਦੇ ਸੱਟਾਂ ਮਾਰੀਆਂ ਸਾਰੇ ਵਿਅਕਤੀਆਂ 'ਤੇ, ਜਾਂ ਇਹ ਮੇਰੇ ਘਰ ਇਹਨਾਂ ਨੂੰ ਇੰਟਰਫੇਅਰ ਕਰਨਾ ਮਨ੍ਹਾ ਸੀ, ਜਿਹੜੇ ਵੀ ਵਿਅਕਤੀ ਮੇਰੇ 2 ਨੰਬਰ ਚੱਲਦੇ ਨੇ, ਮੈਂ ਦਰਖਾਸਤ ਦਿੱਤੇ ਹੋਏ ਨੇ ਥਾਣੇ, ਉਹਨਾਂ ਦੀਆਂ ਡਿਟੇਲਾਂ ਕਢਾਈਆਂ ਜਾਣ। ਇਹ ਮੇਰਾ ਘਰ ਉਜਾੜਨ ਦੇ ਵਿੱਚ ਕਿਹਦਾ ਕਿਹਦਾ ਹੱਥ ਆ, ਸਾਰਿਆਂ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਮੈਨੂੰ ਇਨਸਾਫ ਦਿਵਾਇਆ ਜਾਵੇ, ਇਹ ਮੇਰੀ ਬੇਨਤੀ ਹੈ। ਤੇ ਮੇਰੀ ਨੂੰ ਮੇਰੇ ਮੱਥੇ ਲਾਇਆ ਜਾਵੇ। ਕੱਲ੍ਹ ਵੀ ਨਹੀਂ ਲਾਇਆ ਉਹਨਾਂ ਜੀ, ਉੱਦਣ ਦਾ ਲਾਇਆ ਨਹੀਂਗਾ। ਮੈਨੂੰ ਸ਼ੱਕ ਹੈ ਵੀ ਆਹ ਜਿਹੜੀ ਚੀਜ਼ ਆ ਨਾ, ਇਹ ਤੋਂ ਉਹਨਾਂ ਕੋਈ ਖੁੰਦਸ ਕੱਢਦੇ ਹੋਣ ਤੇ ਉਹਨੂੰ ਕਿਤੇ ਉਹਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਕਰ ਦੇਣ ਵੀ ਤੂੰ ਸਾਡੇ ਖਿਲਾਫ ਰਿਟ ਪਾਈ ਸੀ, ਉਹਦਾ ਵੀ ਕਰ ਸਕਦੇ ਨੇ। ਇੱਕ ਨਾ ਸਾਡੇ ਹਾਂਜੀ ਨਾ ਜੀ ਗੱਲਬਾਤ ਨਹੀਂ ਹੋਈ।
ਕੋਈ ਅਜੇ ਤੱਕ ਗੱਲਬਾਤ ਨਹੀਂ ਤੁਹਾਡੀ ਨਾਲ ਦੀ ਨਾਲ ਕੋਈ? ਹੂੰ।
ਹਾਂਜੀ, ਕੱਲ੍ਹ ਵੀ ਉਹਨਾਂ ਬੰਦਿਆਂ ਨੇ, ਪੰਚਾਇਤ ਸਾਡੀ ਨੇ ਆਖਿਆ ਇਹਨਾਂ ਨੇ ਵੀ ਤੁਸੀਂ ਇੱਥੇ ਮੰਗਾਓ, ਇਹ ਆਪਣੇ ਇੰਚਾਰਜ ਸਾਹਿਬ ਨੇ ਵੀ ਆਖਿਆ ਅਨਗੜ੍ਹ ਵਾਲਿਆਂ ਨੇ ਵੀ ਉਹਨਾਂ ਨੂੰ ਮੰਗਾਓ ਇੱਥੇ। ਆਂਹਦੇ ਨਹੀਂ, ਘਰ ਜਾ ਕੇ ਬਿਆਨ ਲਿਆ, ਇੱਥੇ ਨਹੀਂ ਲਾਉਣੀ, ਇਹਦੇ ਮੱਥੇ ਨਹੀਂ ਲਾਉਣੀ।
ਠੀਕ।
ਕਰਾਂ ਉਹਨੂੰ ਮੇਰੇ ਮੱਥੇ ਲਾਇਆ ਜਾਵੇ ਤੇ ਮੈਨੂੰ ਇਨਸਾਫ ਦਿਵਾਇਆ ਜਾਵੇ, ਉਹਨੂੰ ਆਪਣੇ ਘਰ ਆ ਕੇ ਬੱਚੇ ਸਾਂਭੇ, ਬੱਚੇ ਵਿਚਾਰਿਆਂ ਦਾ ਰੋ ਰੋ ਬੁਰਾ ਹਾਲ ਆ ਜੀ।
ਪਰ ਅਸੀਂ ਪਰਮਜੀਤ ਦੇ, ਅਸੀਂ ਸੋਨੂ ਵੀਰ ਅਤੇ ਮੈਂ ਮੇਵਾ ਸਿੰਘ ਗਹਿਰੀ ਤੋਂ ਹਾਂ, ਮੋਹਤਬਾਰ ਬੰਦਾ।
ਹਾਂਜੀ, ਕੀ ਨਾਮ ਜੀ?
ਅਸੀਂ ਮੂਲੇ ਚੱਕ ਗਏ ਹਾਂ ਸਰਪੰਚ ਦੇ ਕੋਲ। ਉੱਥੇ ਜੀ ਸਰਪੰਚ ਨੂੰ ਮਿਲਦਿਆਂ ਸਾਨੂੰ ਘੰਟਾ ਇੱਕ ਲੱਗ ਗਿਆ। ਉਹ ਕੋਈ ਲੇਟ ਹੋ ਗਿਆ, ਸ਼ਹਿਰ ਦੇ ਵਿੱਚ ਗਿਆ ਸੀ, ਉਹਦੇ ਕਾਰਨ ਅਸੀਂ ਲੇਟ ਹੋ ਗਏ। ਅਤੇ ਫਿਰ ਸਰਪੰਚ ਨੇ ਉਹਨਾਂ ਨੂੰ ਵੀ ਫੋਨ ਕੀਤਾ ਦੂਜੀ ਪਾਰਟੀ ਨੂੰ, ਮੇਰੇ ਘਰੇ ਬੈਠੇ ਆ ਅਤੇ ਆਂਦੇ ਚਾਹ ਬਣਾਓ, ਇਹਨਾਂ ਨੂੰ ਚਾਹ ਪਿਆਓ। ਉਹਨੇ ਚਿਰ ਨੂੰ ਆਣ ਕੇ ਅਤੇ ਸਾਨੂੰ ਬਾਹਰ ਸਾਰਾ ਰਸਤਾ ਰੋਕ ਲਿਆ, ਗਾਟਰ ਸੁੱਟ ਕੇ ਉਹਨਾਂ, ਲੋਹੇ ਦੇ ਗਾਟਰ ਗੱਡੀ ਦੇ ਅੱਗੇ, ਅਤੇ ਆਂਦੇ ਪਰਮਜੀਤ ਨੂੰ ਬਾਹਰ ਕੱਢੋ। ਅਤੇ ਅਸੀਂ ਚਲੋ ਨਹੀਂ ਸੀ ਕੱਢਦੇ ਅਤੇ ਧੱਕੇ ਨਾਲ ਸਾਡੇ ਨੂੰ ਕੁੱਟ ਮਾਰ ਕੇ ਅਤੇ ਇਹਨਾਂ ਵਿੱਚੋਂ ਕੱਢਿਆ ਗਿਆ। ਉੱਥੇ ਇਹਨੂੰ ਸੱਟਾਂ ਵੀ ਲੱਗੀਆਂ, ਰੋੜੇ ਵੀ ਮਾਰੇ ਇਹਨੂੰ, ਹੋਰ ਵੀ ਕੋਈ ਡਾਂਗਾਂ ਡੂੰਗਾਂ ਜਿਹੀਆਂ ਮਾਰੀਆਂ ਉਹਨਾਂ। ਆਹ ਕੁਛ ਹੋਇਆ ਜੀ ਉੱਥੇ।
ਕਿਸ ਤਰ੍ਹਾਂ ਜਾਨ ਬਚਾਈ ਆਪਣੀ?
ਹਾਂਜੀ, ਹੱਥ ਪੱਲਾ ਜੋੜ ਕੇ।
ਕਿਸ ਤਰ੍ਹਾਂ ਜਾਨ ਬਚਾਈ? ਉਸ ਤੋਂ ਬਾਅਦ ਫਿਰ ਕੀ ਕੀਤਾ ਗਿਆ?
ਫਿਰ ਅਸੀਂ ਕੀਮਾ ਵਾਲੇ ਮੈਂ ਥਾਣੇ ਗਿਆ ਅਤੇ ਉਹਨੇ ਚਿਰ ਨੂੰ ਫਿਰ ਇਹ ਚੌਂਕੀ ਨੂੰ ਇਹਨੂੰ ਵੀ ਬੰਨ੍ਹ ਕੇ ਇਹਦੀਆਂ ਬਾਹਾਂ ਬੱਧੀਆਂ ਸੀ ਅਤੇ ਇਹਨੂੰ ਵੀ ਲੈ ਗਏ ਉੱਥੇ ਚੌਂਕੀ, ਅਤੇ ਆਪਣੇ ਇਹ ਆਏ ਦਾ ਸਹੁਰਾ ਸਾਹਿਬ ਅਤੇ ਨਾਲ ਹੋਰ ਹੀ ਪੰਜ ਛੇ ਜਣੇ ਸੀ, ਅਤੇ ਜਾਣਦੇ ਨਹੀਂ ਉਹਨਾਂ ਦੇ ਨਾਂ ਨੂੰ ਤੇ ਜਾਣਦੇ ਨਹੀਂ, ਅਤੇ ਉਸ ਤਰ੍ਹਾਂ ਪਛਾਣਿਆ ਬੰਦਿਆਂ ਨੇ।
ਕੌਣ ਲੈ ਗਿਆ? ਥਾਣੇ ਗਏ? ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਥਾਣੇ ਗਏ?
ਹਾਂ, ਪੁਲਿਸ ਨੇ ਫਿਰ ਸਾਨੂੰ ਉੱਥੇ ਸਾਡਾ ਰਾਜੀਨਾਮਾ ਕਰਾ ਕੇ ਕਹਿੰਦੇ ਜਾਓ ਤੁਸੀਂ, ਇੱਥੇ ਕੋਈ ਕਾਰਵਾਈ ਨਹੀਂ ਕਰਨੀ।
ਬਾਹਰ ਕੇ ਰਾਜੀਨਾਮਾ ਕਰਾਇਆ
ਆਹ ਗੱਲ ਧੱਕੇ ਨਹੀਂ ਕੋਈ।
ਕੀ ਮੰਗ ਕਰਦੇ ਹੋ?
ਅਸੀਂ ਆਨੇ ਹਾਂ ਪਰਚਾ ਹੋਣਾ ਚਾਹੀਦਾ ਉਹਨਾਂ 'ਤੇ, ਤੇ ਉਹ ਪਰਚਾ ਕੀਤਾ ਨਹੀਂ ਉਹਨਾਂ ਮੇਰਾ ਵੀਰ।
ਕੀ ਕਰਨ ਕੀ ਗਏ ਸੀ ਉਹਨਾਂ ਵੱਲ?
ਹੈਂ, ਅਸੀਂ ਉਹ ਕੁੜੀ ਨੂੰ ਲੈਣ ਗਏ ਸੀ, ਚਲੋ ਮਨਾਉਣੇ ਹੱਥ ਪੱਲਾ ਜੋੜ ਕੇ। ਪੰਚਾਇਤ ਦੇ ਆਖੇ ਲੱਗ ਜਾਂਦੀ, ਸਾਰੀ ਦੁਨੀਆ ਲੱਗਦੀ ਹੈ, ਪੰਚਾਇਤ ਕਾਹਦੇ ਵਾਸਤੇ ਬਣਾਈ ਦੀ ਆ?
ਤੇ ਜਨਾਨੀ ਮਿਲੀ ਇਹਨਾਂ ਦੀ, ਘਰ ਵਾਲੀ ਮਿਲੀ ਹੈ?
ਆਖ ਹਾਂਜੀ, ਮੱਥੇ ਨਹੀਂ ਲਾਈ ਮੇਰਾ ਵੀਰ, ਮੱਥੇ ਨਹੀਂ ਲਾਈ।
ਅੱਛਾ, ਤੇ ਫੇਰ ਕੀ ਗੱਲ ਹੋਈ?
ਹਾਂਜੀ, ਫਿਰ ਉਹ ਗਲ ਪੈ ਗਏ ਸਾਡੇ, ਸੱਟਾਂ ਸੁੱਟਾਂ ਲਾਈਆਂ ਅਤੇ ਅਸੀਂ ਇੱਥੇ ਆ ਗਏ। ਇੰਨਾ ਹੀ ਕੰਮ ਸਾਡਾ।
ਹੁਣ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ ਆਪਣੇ ਵੱਲੋਂ?
ਨਹੀਂ, ਅਸੀਂ ਗਏ ਅਤੇ ਫਿਰ ਉਹ ਸਾਡੇ ਤੋਂ ਪਹਿਲਾਂ ਚਲੇ ਗਏ। ਐਸਐਚਓ ਦਾ ਨਹੀਂ ਕਰਨੀ ਕੋਈ ਕਾਰਵਾਈ।
ਤੁਸੀਂ ਆਪਣੇ ਥਾਣੇ ਦਿੱਤੀ ਕੰਪਲੇਂਟ?
ਹਾਂਜੀ, ਅਸੀਂ ਘਰਿੰਡੇ ਥਾਣੇ ਦਿੱਤੀ ਹੈ ਜੀ ਆਪਣੀ
ਥਾਣੇ ਦਿੱਤੀ ਆਪਣੇ ਦੀ?
ਰਾਤ 10 ਵਜੇ ਦੇ ਕਰੀਬ।
ਰਾਤੀ।
ਹਾਂਜੀ ਸਰ, ਕੀ ਹੈ ਇਹ ਮਾਮਲਾ ਪਰਮਜੀਤ ਦਾ?
ਅੱਜ ਮਿਤੀ 25/8/25 ਨੂੰ ਪਰਮਜੀਤ ਸਿੰਘ ਵੱਲੋਂ ਇੱਕ ਕੰਪਲੇਂਟ ਦਿੱਤੀ ਗਈ ਹੈ ਆਪਣੀ ਵਾਈਫ ਦੇ ਅਗੇਂਸਟ, ਰਾਜਵੀਰ ਦੇ ਕੌਰ।
ਹੂੰ
ਉਹਦੀ ਵਾਈਫ ਜਿਹੜੀ ਰਾਜਵੀਰ ਕੌਰ ਹੈ, ਇਹ ਉਹਦੇ ਸਹੁਰੇ ਪਿੰਡ ਜਿਹੜੇ ਮੂਲੇ ਚੱਕ ਉੱਥੇ ਚਲੀ ਗਈ ਸੀ, ਜਿਹਨੂੰ ਉਹ ਨਾਲ ਮੋਤਰਾਂ ਦੇ ਲੈਣ ਵਾਸਤੇ ਮੂਲੇ ਚੱਕ ਪਿੰਡ ਗਿਆ ਸੀਗਾ, ਜੋ ਉੱਥੋਂ ਦੇ ਸਰਪੰਚ ਦੇ ਘਰ ਉਹ ਬੈਠੇ ਸੀ।
ਹੂੰ
ਬਾਅਦ ਵਿੱਚ ਸਰਪੰਚ ਨੇ ਉਹਨਾਂ ਨੂੰ ਜਵਾਬ ਦੇ ਦਿੱਤਾ ਕਿ ਉਹ ਮੇਰੇ ਆਖੇ ਨਹੀਂ ਆਉਂਦੇ, ਤੁਹਾਡੇ ਸਾਹਮਣੇ ਨਹੀਂ ਹੋਣਾ ਚਾਹੁੰਦੇ। ਜਦੋਂ ਵਾਪਸ ਆ ਰਹੇ ਸੀ ਤੇ ਉਹ ਰਸਤੇ ਵਿੱਚ ਮੂਲੇ ਚੱਕ ਪਿੰਡ ਲਾਗੇ ਉਹਦੇ ਸਹੁਰੇ ਪਰਿਵਾਰ ਨੇ ਉਹਦੀ ਗੱਡੀ ਰੋਕ ਕੇ ਉਹਨਾਂ ਨੂੰ ਕੁੱਟਮਾਰ ਕੀਤੀ ਤੇ ਉਹਨਾਂ ਨੂੰ ਚੱਕ ਕੇ ਗੱਡੀ 'ਚ ਪਾ ਕੇ ਥਾਣੇ ਲੈ ਗਏ ਸੀਗੇ, ਜਿੱਥੋਂ SHO ਸਾਹਿਬ ਨੇ ਉਹਨਾਂ ਨੂੰ ਫਾਰਗ ਕਰਵਾਤਾ। ਅੱਜ ਸਾਡੇ ਕੋਲ ਉਹ ਆਏ ਨੇ ਕੁੱਟਮਾਰ ਦੇ ਮਸਲੇ ਵਿੱਚ, ਤਾਂ ਅਸੀਂ ਉਹਨਾਂ ਨੂੰ ਸਮਝਾ ਦਿੱਤਾ ਸੀਗਾ ਕਾਰਵਾਈ ਜਿਹੜੀ ਹੈ ਗੇਟ ਹਕੀਮਾਂ ਥਾਣੇ ਹੋਣੀ ਹੈ। ਇਸ ਤੋਂ ਇਲਾਵਾ ਜਿਹੜੀ ਉਹਦੀ ਵਾਈਫ ਹੈ, ਉਹਨੇ ਲਵ ਮੈਰਿਜ ਕਰਾਈ ਸੀ ਤੇ ਉਹਨੇ ਇੱਕ ਪਟੀਸ਼ਨ 2009 ਵਿੱਚ ਆਪਣੇ ਸਹੁਰੇ ਪਰਿਵਾਰ ਦੇ ਖਿਲਾਫ ਪਾਈ ਸੀ, ਜਿਹਦੇ ਵਿੱਚ ਉਹਨੇ ਉਹਨਾਂ ਤੋਂ ਖਤਰਾ ਦਰਸਾਇਆ ਸੀਗਾ। ਜਿਹੜੀ ਉਸੇ ਕੰਪਲੇਂਟ ਦਾ ਉਹਨੇ ਪਟੀਸ਼ਨ ਦਾ ਹਵਾਲਾ ਦੇ ਕੇ ਕੰਪਲੇਂਟ ਦਿੱਤੀ ਹੈ, ਜਿਹਦੇ ਵਿੱਚ ਉਹਦਾ ਸਹੁਰਾ ਪਰਿਵਾਰ ਤੇ ਰਾਜਵੀਰ ਕੌਰ ਨੂੰ ਬੁਲਾਇਆ ਗਿਆ ਵਾ ਵੀ ਉਹਨੂੰ ਕੋਈ ਬੰਦੀ ਬਣਾ ਕੇ ਜਾਂ ਕਿਸੇ ਤਰੀਕੇ ਨਾਲ ਉਹਦਾ ਸਹੁਰਾ ਪਰਿਵਾਰ ਦਬਾ ਕੇ ਤੇ ਨਹੀਂ ਰੱਖ ਰਿਹਾ। ਜੋ ਉਹਦੀ ਆਪਣੀ ਮਰਜ਼ੀ ਹੋਏਗੀ, ਉਹਦੇ ਮੁਤਾਬਕ ਕਾਰਵਾਈ ਹੋਏਗੀ।